ਸਰਕਾਰਾਂ ਲੋਕਾਂ ਦੇ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਉਂਦੀਆਂ ਨੇ ਤਾਂ ਕਿ ਲੋਕਾਂ ਦਾ ਜੀਵਨ ਸੁਖਾਲਾ ਹੋ ਸਕੇ, ਜਿਸ ਦੇ ਚੱਲਦੇ ਗਰੀਬੀ ਰੇਖਾ ਤੋਂ ਹੇਠਾਂ ਜੀਵਨ ਜੀ ਰਹੇ ਲੋਕ ਭੁੱਖੇ ਨਾ ਸੋ ਸਕਣ। ਇਸ ਦੇ ਲਈ ਗਰੀਬਾਂ ਲਈ ਸਸਤਾ ਅਨਾਜ ਵੀ ਮੁਹੱਈਆ ਕਰਵਾਇਆ ਜਾਂਦਾ ਹੈ, ਜਿਸ ਦੇ ਤਹਿਤ ਸਰਕਾਰੀ ਕਣਕ ਜੋ ਕੇਵਲ ਦੋ ਰੁਪਏ ਪ੍ਰਤੀ ਕਿਲੋ ਗਰੀਬ ਲੋਕਾਂ ਨੂੰ ਦਿੱਤੀ ਜਾਂਦੀ ਹੈ। ਪਰ ਕੁਝ ਕਾਲਾਬਾਜ਼ਾਰੀ ਕਰਨ ਵਾਲੇ ਕੁਝ ਲੋਕ ਗਰੀਬਾਂ ਦਾ ਸਸਤਾ ਨਿਵਾਲਾ ਗਰੀਬਾਂ ਦੇ ਮੂੰਹ ਵਿੱਚੋਂ ਖੋਹ ਕੇ ਮਹਿੰਗੇ ਭਾਅ ਵੇਚਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹੇ ਦੇ ਪੁਲਿਸ ਥਾਣਾ ਕਲਾਨੌਰ ਵਿਖੇ, ਜਿੱਥੇ ਪੁਲਿਸ ਦੇ ਵੱਲੋਂ ਸੂਚਨਾ ਦੇ ਆਧਾਰ ਤੇ ਇੱਕ ਗੱਡੀ ਨੂੰ ਡਰਾਈਵਰ ਸੁਖਵਿੰਦਰ ਸਿੰਘ ਸਮੇਤ ਕਾਬੂ ਕੀਤਾ ਗਿਆ, ਜਿਸ ਵਿੱਚੋਂ ਗਰੀਬਾਂ ਦੇ ਲਈ ਭੇਜੀ ਗਈ ਸਰਕਾਰੀ ਕਣਕ ਦੀਆਂ ਇੱਕ ਸੌ ਤੀਹ ਬੋਰੀਆਂ ਬਰਾਮਦ ਕੀਤੀਆਂ ਗਈਆਂ। ਪੁਲਿਸ ਅਧਿਕਾਰੀ ਮੁਤਾਬਕ ਇਹ ਕਣਕ ਡਿਪੂ ਹੋਲਡਰ ਸਵਿੰਦਰਪਾਲ ਅਤੇ ਗੱਡੀ ਮਾਲਕ ਜਸਵੀਰ ਸਿੰਘ ਮਿਲ ਕੇ ਇਹ ਸਰਕਾਰੀ ਕਣਕ ਨੂੰ ਖੁਰਦ-ਬੁਰਦ ਕਰ ਰਹੇ ਸੀ। ਇਸ ਦੀ ਤਫਤੀਸ਼ ਐਫਸੀਆਈ ਦੇ ਅਧਿਕਾਰੀ ਕਰਨ ਕੁਮਾਰ ਨੂੰ ਮੌਕੇ ਤੇ ਬੁਲਾ ਕੇ ਕਰਵਾਈ ਗਈ। ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਸਰਕਾਰੀ ਕਣਕ ਜੋ ਕਿ ਸਰਕਾਰ ਗਰੀਬਾਂ ਨੂੰ ਦੋ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਮੁਹੱਈਆ ਕਰਵਾਉਂਦੀ ਹੈ, ਪਰ ਕੁਝ ਲਾਲਚੀ ਅਨਸਰ ਇਸ ਕਣਕ ਨੂੰ ਖੁਰਦ-ਬੁਰਦ ਕਰਕੇ ਕਾਲਾਬਾਜ਼ਾਰੀ ਕਰਦੇ ਹੋਏ ਮਹਿੰਗੇ ਰੇਟ ਤੇ ਵੇਚ ਦਿੰਦੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਡਿਪੂ ਹੋਲਡਰ ਸਵਿੰਦਰਪਾਲ ਅਤੇ ਗੱਡੀ ਮਾਲਕ ਜਸਵੀਰ ਸਿੰਘ ਉੱਤੇ ਆਈਪੀਸੀ ਦੀ ਧਾਰਾ ਚਾਰ ਸੌ ਨੌ ਤੇ ਚਾਰ ਸੌ ਵੀਹ ਤਹਿਤ ਕੇਸ ਦਰਜ ਕਰ ਲਿੱਤਾ ਗਿਆ ਤੇ ਦੋਨਾਂ ਨੂੰ ਪਕੜਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ, ਕਿਉਂਕਿ ਦੋਨੋਂ ਹੀ ਅਪਰਾਧੀ ਫਰਾਰ ਨੇ।
ਇਨਫੋਰਮੇਸ਼ਨ ਮੈਨੂੰ ਆਈ ਸੀ ਕਿ ਇੱਕ ਜਿਹੜੀ ਮਹਿੰਦਰਾ ਗੱਡੀ ਆ, ਉਹਦੇ 'ਤੇ ਜਿਹੜੀ ਗਰੀਬਾਂ ਨੂੰ ਜਿਹੜੀ ਕਣਕ ਵੰਡੀ ਜਾਂਦੀ ਆ, ਉਹ ਕੋਈ ਬੰਦਾ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਲਿਜਾ ਰਿਹਾ। ਅਤੇ ਜਦ ਮੇਰੀ ਪੁਲਿਸ ਪਾਰਟੀ ਉੱਥੇ ਪਹੁੰਚੀ, ਜਿਨ੍ਹਾਂ ਨੇ ਇਸ ਬਾਰੇ ਪੁੱਛਿਆ ਤਾਂ ਕੋਈ ਵੀ ਠੋਸ ਸਬੂਤ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਅਤੇ ਇਹਦੇ ਸੰਬੰਧ ਵਿੱਚ ਫਿਰ ਜਿਹੜਾ ਏਰੀਏ ਦਾ ਕਰਨ ਕੁਮਾਰ ਜਿਹੜਾ ਨਿਰੀਖਣ ਅਫਸਰ ਹੈ ਐਫ ਸੀ ਆਈ ਮਹਿਕਮੇ ਦਾ, ਜਿਹਦੇ ਕੰਟਰੋਲ ਹੇਠ ਇਹ ਸਾਰੀ ਕਣਕ ਜਿਹੜੀ ਆ ਉਹਦਾ ਆਦਾਨ ਪ੍ਰਦਾਨ ਹੁੰਦਾ, ਉਹਨੂੰ ਫਿਰ ਮੌਕੇ 'ਤੇ ਜਿਹੜਾ ਬੁਲਾਇਆ ਗਿਆ, ਜਿਹਨੇ ਆਪਣੀ ਜਿਹੜੀ ਇਹ ਕਣਕ ਨੂੰ ਆਇਡੈਂਟੀਫਾਈ ਕਰਕੇ ਦੱਸਿਆ ਵੀ ਇਹ ਕਣਕ ਜਿਹੜੀ ਆ ਪਿੰਡ ਮੀਰ ਕਚਾਣਾ ਅਤੇ ਪਕੀਵੇਂ ਵਾਸਤੇ ਜਿਹੜੀ ਆ ਇੱਕ ਹਜ਼ਾਰ ਬੋਰੀ ਜਿਹੜੀ ਆਪਾਂ ਉਹਦਾ ਇਹਨੂੰ ਬਿੱਲ ਕੱਟ ਕੇ ਭੇਜੀ ਸੀ, ਗੇਟ ਪਾਸ ਕੱਟ ਕੇ ਭੇਜੀ ਆ। ਜਿਹੜੀ ਇਹ ਇੱਧਰ ਨੂੰ ਤੁਸੀਂ ਜਿਹੜੀ ਹੁਣ ਫੜੀ ਆ, ਇੱਧਰ ਨੂੰ ਆਪਾਂ ਕੋਈ ਇਹਨੂੰ ਗੇਟ ਪਾਸ ਨਹੀਂ ਦਿੱਤਾ। ਇਹ ਗੈਰ ਕਾਨੂੰਨੀ ਢੰਗ ਨਾਲ ਸਮਗਲਿੰਗ ਕਰਨ ਦੀ ਨੀਅਤ ਦੇ ਨਾਲ ਜਾਂ ਇਹਨੂੰ ਖੁਰਦ-ਬੁਰਦ ਕਰਨ ਦੀ ਨੀਅਤ ਦੇ ਨਾਲ ਲਿਜਾ ਰਿਹਾ। ਜੋ ਮੌਕੇ 'ਤੇ ਜਿਹੜਾ ਗੱਡੀ ਸੀਗੀ ਉਹਨੂੰ ਅਤੇ ਨਾਲ ਉਹਦਾ ਜਿਹੜਾ ਡਰਾਈਵਰ ਸੁਖਵਿੰਦਰ ਸਿੰਘ ਆ, ਉਹਨੂੰ ਮੌਕੇ 'ਤੇ ਅਰੈਸਟ ਕਰ ਲਿਆ ਅਤੇ ਸੁਵਿੰਦਰਪਾਲ ਜਿਹੜਾ ਡੀਪੂ ਹੋਲਡਰ ਪਿੰਡ ਪਕੀਵੇਂ ਦਾ ਅਤੇ ਜਿਹੜਾ ਗੱਡੀ ਦਾ ਮਾਲਕ ਹੈ ਜਸਵੀਰ ਸਿੰਘ ਪਿੰਡ ਸ਼ਾਲੇ ਚੱਕ ਦਾ, ਉਹਨਾਂ ਦੇ ਖਿਲਾਫ ਜਿਹੜਾ ਵਾ ਚਾਰ ਸੌ ਨੌ, ਚਾਰ ਸੌ ਵੀਹ ਆਈ ਪੀ ਸੀ ਤਹਿਤ ਜਿਹੜੀ ਐਫ ਆਈ ਆਰ ਦਰਜ ਕਰ ਲਈ ਆ, ਤਫਤੀਸ਼ ਕਰ ਰਹੇ ਆ। ਹੋਰ ਵੀ ਜਿਹੜੇ ਜਿਹੜੇ ਇਹਦੇ ਵਿੱਚ ਜਿਹਦੀ ਜਿਹਦੀ ਇਨਵੋਲਵਮੈਂਟ ਆਏਗੀ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ। ਅਤੇ ਜਿਹੜੇ ਇੱਦਾਂ ਦੇ ਗਲਤ ਅਨਸਰ ਆ, ਇੱਦਾਂ ਦਾ ਕੰਮ ਕਰਦੇ ਆ, ਜਿਹੜਾ ਗਰੀਬਾਂ ਦੀ ਜਿਹੜੀ ਕਣਕ ਮੂੰਹ 'ਚੋਂ ਖੋਹ ਕੇ ਜਿਹੜਾ ਵੇਚਦੇ ਆ, ਉਹਨਾਂ ਨੂੰ ਨੱਥ ਪਾਈ ਜਾਊ।
ਸਰ, ਕੋਈ ਅਰੈਸਟ ਪਾਈ ਗਈ?
ਹਾਂ, ਇੱਕ ਬੰਦੇ ਦੀ ਜਿਹੜੀ ਮੌਕੇ 'ਤੇ ਜਿਹੜਾ ਬੰਦਾ ਆਪਾਂ ਡਰਾਈਵਰ ਫੜਿਆ ਸੀ ਗੱਡੀ ਦਾ ਸੁਖਵਿੰਦਰ ਸਿੰਘ, ਉਹਦੀ ਅਰੈਸਟ ਪਾਈ ਆ। ਅੱਜ ਉਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।